ਜਿਵੇਂ ਠੰਡ ਦੌਰਾਨ ਦਰਖਤਾਂ ਤੋਂ ਪੱਤੇ ਝੜਦੇ ਨੇ, ਉਵੇਂ ਜੇ ਸਿਰ ਵਿੱਚੋਂ ਸਿੱਕਰੀ ਝੜਦੀ ਹੈ ਤਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਤਰੀਕਾ ਹੈਗਾ ਜਿਹਦੇ ਨਾਲ ਜਿਹੜੀ ਵਾਲਾਂ ਵਿੱਚ ਸਿੱਕਰੀ ਉਹ ਬਿਲਕੁਲ ਖਤਮ ਹੋ ਜਾਊਗੀ। ਇਹਦੇ ਨਾਲ ਜਿਵੇਂ ਹੁਣ ਬਹੁਤ ਹੀ ਜ਼ਿਆਦਾ ਖਾਰਸ਼ ਹੁੰਦੀ ਹੈ, ਆਪਾਂ ਨੂੰ ਬਹੁਤ ਹੀ ਅਨਕੰਫਰਟੇਬਲ ਫੀਲ ਹੁੰਦਾ, ਐਵੇਂ ਹੁੰਦਾ ਵੀ ਇਹ ਛੇਤੀ ਛੇਤੀ ਆਪਣੀ ਜਿਹੜੀ ਸਿੱਕਰੀ ਆਪਾਂ ਇਹ ਖਤਮ ਹੋ ਜਾਏ ਤੇ ਵਾਲ ਵਧੀਆ ਸੈੱਟ ਹੋ ਜਾਣ। ਕਿਉਂਕਿ ਹੁਣ ਜਦੋਂ ਹੁੰਦੀ ਹੈ ਠੰਡ ਤਾਂ ਆਪਾਂ ਜ਼ਿਆਦਾ ਗਰਮ ਪਾਣੀ ਨਾਲ ਨਹਾਉਣ ਲੱਗ ਜਾਂਦੇ ਹੈਗੇ, ਤੇ ਇਹ ਤੋਂ ਛੁਟਕਾਰਾ ਪਾਉਣ ਵਾਸਤੇ ਆਪਾਂ ਨੂੰ ਜਿਹੜੇ ਆ ਤੇਲ ਆ, ਜਿਵੇਂ ਹੁਣ ਆਪਾਂ ਪਹਿਲਾਂ ਨਹਾਉਣਾ ਗਾ, ਉਹ ਤੋਂ ਪਹਿਲਾਂ ਕੋਈ ਵੀ ਤੇਲ ਆ ਜੋ ਆਪਾਂ ਯੂਜ਼ ਕਰਦੇ ਆ, ਉਹਦੀ ਆਪਾਂ ਮਸਾਜ ਕਰ ਸਕਦੇ ਆਂਗੇ। ਜਾਂ ਕਈ ਵਾਰ ਵਿਟਾਮਿਨ ਬੀ ਜਾਂ ਜ਼ਿੰਕ ਦੀ ਕਮੀ ਕਾਰਨ ਵੀ ਬਹੁਤ ਜ਼ਿਆਦਾ ਖਾਰਸ਼ ਹੁੰਦੀ ਹੈ, ਜਾਂ ਆਪਾਂ ਕੋਈ ਵੀ ਮੈਡੀਸਨ ਯੂਜ਼ ਕਰ ਰਹੇ ਹਾਂ ਉਹਦੀ ਵਜ੍ਹਾ ਕਰਕੇ ਵੀ ਹੋ ਜਾਂਦਾ ਗਾ। ਤੇ ਇੱਕ ਮੇਨ ਕਾਰਨ ਆ ਵੀ ਜਿਹੜੇ ਬਹੁਤ ਜ਼ਿਆਦਾ ਗਰਮ ਪਾਣੀ ਨਾਲ ਨਹਾਉਂਦੇ ਨੇ, ਉਹਦੇ ਨਾਲ ਵੀ ਜਿਹੜਾ ਵਾਲਾਂ ਵਿੱਚ ਆਇਲ ਹੁੰਦਾ ਉਹ ਰਿਲੀਜ਼ ਹੋ ਜਾਂਦਾ, ਪਾਣੀ ਨਾਲ ਹੀ ਵਹਿ ਜਾਂਦਾ ਗਾ। ਸੋ ਪਾਣੀ ਜਿਹੜਾ ਉਹ ਨਾਰਮਲ ਜਿਹਾ ਹੀ ਯੂਜ਼ ਕੀਤਾ ਜਾਵੇ ਵਾਲਾਂ ਵਾਸਤੇ। ਬਾਡੀ ਤੋਂ ਚੱਲ ਆਪਾਂ ਵੀ ਜਿਵੇਂ ਗਰਮ ਨਾਲ ਨਹਾਉਂਦੇ ਹਾਂ, ਵਾਲਾਂ ਵਿੱਚ ਜੇ ਆਪਾਂ ਜ਼ਿਆਦਾ ਗਰਮ ਪਾਉਂਦੇ ਹਾਂ ਤੇ ਉਹਦੀ ਵੀ ਮੇਨ ਵਜ੍ਹਾ ਹੈਗੀ ਆ ਸਿੱਕਰੀ। ਤਾਂ ਇਹਦੇ ਵਾਸਤੇ ਆਪਾਂ ਲਵਾਂਗੇ ਜੀ ਕੋਕੋਨਟ ਵਰਜਨ ਆਇਲ, ਜੋ ਵੀ ਆਪਾਂ ਯੂਜ਼ ਕਰਦੇ ਹੋਈਏ ਉਹ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ। ਵਾਲਾਂ ਦੇ ਹਿਸਾਬ ਨਾਲ ਆਪਾਂ ਜਿਹੜਾ ਤੇਲ ਆ ਉਹ ਆਪਾਂ ਪਾ ਲਾਂਗੇ, ਜਿਵੇਂ 1 ਜਾਂ 2 ਚਮਚ ਪਾ ਲੈਣੇ ਨੇਗੇ। ਤੇ ਇੱਕ ਪਾਵਾਂਗੇ ਜੀ ਆਪਾਂ ਸਰੋਂ ਦਾ ਤੇਲ। ਜਿਹੜੇ ਕਹਿ ਦਿੰਦੇ ਨੇ ਵੀ ਸਾਨੂੰ ਸੂਟ ਨਹੀਂ ਕਰਦਾ ਸਰੋਂ ਦਾ ਤੇਲ, ਉਹ ਵੀ ਇਸ ਤੇਲ ਨੂੰ ਯੂਜ਼ ਕਰ ਲੈਣ, ਕਿਉਂਕਿ ਜਿਹੜਾ ਵੀ ਤੇਲ ਸੂਟ ਕਰਦਾ ਉਹਦਾ 1 ਚਮਚ ਤੇ 1 ਚਮਚ ਪਾਉਣਾ ਜੀ ਸਰੋਂ ਦਾ ਤੇਲ। ਤੇ ਜੇ ਬਿਲਕੁਲ ਵੀ ਪਸੰਦ ਨਹੀਂ ਹੈਗਾ ਸਰੋਂ ਦਾ ਤੇਲ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ, ਪਰ ਜਿਹੜਾ ਸਰੋਂ ਦਾ ਤੇਲ ਹੈ ਇਹ ਕੌੜਾ ਹੁੰਦਾ ਤੇ ਸਿੱਕਰੀ ਨੂੰ ਬਿਲਕੁਲ ਖਤਮ ਕਰ ਦਿੰਦਾ। ਤੇ ਹੁਣ ਆਪਾਂ ਇੱਕ ਚਮਚੇ ਵਾਂਗੂ ਹੀ ਪਾਵਾਂਗੇ ਜੀ ਨਿੰਬੂ ਦਾ ਰਸ।
ਬਸ ਅਸਲੀ ਹੋਣਾ ਚਾਹੀਦਾ ਰਮਨ ਸਰੋਂ ਦਾ ਤੇਲ ਹੈ।
ਹਾਂਜੀ, ਹੁਣ ਜਿਹੜਾ ਆਪਾਂ ਦੁਕਾਨਾਂ ਵਗੈਰਾ ਤੋਂ ਲੈਂਦੇ ਆ ਜੀ, ਉਹਦੇ ਵਿੱਚ ਤਾਂ ਰਲਾਵਟ ਹੁੰਦੀ, ਮਤਲਬ ਮਿਲਾਵਟ ਹੁੰਦੀ ਹੈ ਉਹਦੇ ਵਿੱਚ ਤਾਂ। ਸੋ ਉਹ ਚੀਜ਼ ਤਾਂ ਮਤਲਬ ਵੀ ਨਾ ਹੀ ਉਹ ਕਰੀਏ, ਵੀ ਘਰ ਦਾ ਹੋਵੇ ਵਧੀਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਇੱਕ ਚਮਚ ਆਪਾਂ ਪਾ ਲਿਆ ਨਿੰਬੂ ਦਾ ਰਸ ਤੇ ਹੁਣ ਆਪਾਂ ਪਾਵਾਂਗੇ ਜੀ ਕਪੂਰ ਦੀ ਟਿੱਕੀ। ਇਹ ਆਪਾਂ ਕੁੱਟੀ ਹੋਈ ਲਈ ਹੋਈ ਆ, ਜਿਵੇਂ ਕੋਈ ਵੀ ਕਪੂਰ ਦੀ ਹੋਈ ਚੌਰਸ ਜਾਂ ਗੋਲ, ਉਹ 'ਚੋਂ ਆਪਾਂ ਅੱਧੀ ਕੁ ਪਾ ਲਾਂਗੇ ਜੀ। ਵਾਲਾਂ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਪਾ ਸਕਦੇ, ਜਿੰਨਾ ਆਪਾਂ ਤੇਲ ਪਾਇਆ ਹੈਗਾ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਵੱਧ ਘੱਟ ਕਰ ਸਕਦੇ ਹਾਂ। ਅੱਧੀ ਕੁ ਟਿੱਕੀ ਆਪਾਂ ਇਹਦੇ ਵਿੱਚ ਪਾ ਲਾਂਗੇ ਕਪੂਰ ਦੀ।
ਠੀਕ ਹੈ, ਜਮਾ ਪਾਊਡਰ ਬਣਾ ਕੇ ਪਾਉਣੀ ਹੈ ਰਮਨ।
ਹਾਂਜੀ, ਕਈ ਵਾਰ ਐਵੇਂ ਹੁੰਦਾ ਵੀ ਕਿਸੇ ਨੂੰ ਨਿੰਬੂ ਵੀ ਨਹੀਂ ਸੂਟ ਕਰਦਾ, ਫਿਰ ਤੁਸੀਂ ਕੱਲਾ ਕਪੂਰ ਵੀ ਵਰਤ ਸਕਦੇ ਹੋ। ਜਿਹੜਾ ਤੇਲ ਸੂਟ ਕਰਦਾ ਉਹ ਪਾ ਲਿਓ ਤੇ ਕਪੂਰ ਪਾ ਲਿਓ ਜੀ ਅੱਧੀ ਟਿੱਕੀ। ਜਿਹੜੀ ਕਪੂਰ ਆ ਇਹ ਵੀ ਜਿਵੇਂ ਕਹਿ ਸਕਦੇ ਆ ਵੀ ਐਂਟੀ ਡੈਂਡਰਫ, ਮਤਲਬ ਵੀ ਡੈਂਡਰਫ ਨੂੰ ਖਤਮ ਕਰਨ ਦਾ ਕੰਮ ਕਰਦੀ ਹੈ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਇਸ ਪ੍ਰਕਾਰ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵਾਲਾਂ ਤੇ ਲਾ ਕੇ ਅੱਧਾ ਘੰਟਾ ਰੱਖਣਾ ਗਾ। ਜਿਹੜੀ ਸਾਰੀ ਸਿੱਕਰੀ ਹੈਗੀ ਉਹ ਮਤਲਬ ਵੀ ਇੱਕ ਕਹਿ ਸਕਦੇ ਵੀ ਇੱਕ ਧੋਣ ਨਾਲ ਹੀ ਵਧੀਆ ਜਿਹੜੇ ਵਾਲ ਉਹ ਵਧੀਆ ਸਾਫ਼ ਹੋ ਜਾਣਗੇ। ਜਦੋਂ ਆਪਾਂ ਇੱਕ ਵਾਰ ਵਾਲਾਂ ਨੂੰ ਧੋ ਲਿਆ, ਜਿਹੜੀ ਸਿੱਕਰੀ ਉਹ ਬਿਲਕੁਲ ਖਤਮ ਹੋ ਜੂ, ਇਸ ਪ੍ਰਕਾਰ ਦਾ ਬਣ ਜੂਗਾ। ਤੁਸੀਂ ਵਾਲਾਂ ਤੇ ਅੱਧਾ ਘੰਟਾ ਲਾ ਕੇ ਰੱਖ ਲਿਓ ਤੇ ਉਸ ਤੋਂ ਬਾਅਦ ਨਾਰਮਲ ਸ਼ੈਂਪੂ ਨਾਲ ਤੁਸੀਂ ਇਹਨੂੰ ਧੋ ਸਕਦੇ ਹੋ। ਬਹੁਤ ਹੀ ਮਤਲਬ ਕਹਿ ਸਕਦੇ ਵੀ ਅਜਮਾਇਆ ਹੋਇਆ ਗਾ। ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਪਸੰਦ ਉਹ ਤੁਸੀਂ ਸਕਿੱਪ ਕਰ ਸਕਦੇ ਹੋ, ਜਿਵੇਂ ਕਪੂਰ ਹੋ ਗਿਆ, ਇਹ ਤੁਸੀਂ ਜ਼ਰੂਰ ਪਾ ਲਿਓ, ਨਿੰਬੂ ਦਾ ਰਸ ਹੋ ਗਿਆ, ਤੇ ਜੋ ਤੇਲ ਤੁਸੀਂ ਯੂਜ਼ ਕਰਦੇ ਹੋ ਉਹਦੇ ਵਿੱਚ ਇਹ ਦੋਨੇ ਚੀਜ਼ਾਂ ਪਾ ਕੇ ਤੁਸੀਂ ਜਦੋਂ ਲਗਾਓਗੇ ਤੇ ਜਿਹੜੀ ਸਿੱਕਰੀ ਦੀ ਪ੍ਰੋਬਲਮ ਬਿਲਕੁਲ ਖਤਮ ਹੋ ਜਾਊ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।